ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਸ਼ਬਦ ਰਾਹੀਂ ਜੋ ਬਖਸ਼ਿਸ਼ ਕਰ ਰਹੇ ਨੇ, ਆਓ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਆਪਣੇ ਆਪ ਨੂੰ ਸੰਬੋਧਨ ਕਰਕੇ। ਉੱਤਮ ਵਕਤਾ ਕਹਿੰਦੇ ਅਸੀਂ ਬਿਲਕੁਲ ਅਗਿਆਨੀ ਹਾਂ, ਸਾਨੂੰ ਕੁਝ ਵੀ ਨਹੀਂ ਪਤਾ। ਅੰਧਲੇ ਕਿਸ ਪੱਖ ਤੋਂ ਹਾਂ ਅਸੀਂ? ਆਤਮਿਕ ਸੂਝ ਤੋਂ, ਪਰਮਾਰਥ ਤੋਂ। ਬਾਕੀ ਦੁਨੀਆ ਦੀ ਤਾਂ ਬੜੀ ਸੋਝੀ ਹੈ, ਬੜਾ ਗਿਆਨ ਹੈ। ਕੁਝ ਖਗੋਲ ਦਾ ਪੁੱਛ ਲਓ, ਭੂਗੋਲ ਦਾ ਪੁੱਛ ਲਓ, ਸਮਾਜ ਦਾ ਪੁੱਛ ਲਓ, ਰਾਜ ਦਾ ਪੁੱਛ ਲਓ, ਸਾਰਾ ਕੁਝ ਹੈ, ਇੱਕ ਪਰਮਾਰਥ ਨਹੀਂ ਹੈ। ਉਸ ਵੱਲੋਂ ਅਸੀਂ ਅੰਨ੍ਹੇ ਹਾਂ, ਅਗਿਆਨਤਾ ਹੈ, ਆਤਮ ਗਿਆਨ ਨਹੀਂ ਹੈ, ਆਤਮ ਰਸ ਨਹੀਂ ਹੈ, ਆਤਮ ਗਉ ਨਹੀਂ ਹੈ। ਉਸ ਕਰਕੇ ਅਸੀਂ ਅੰਨ੍ਹੇ ਹਾਂ, ਅਗਿਆਨਤਾ।
ਅਸੀਂ ਅੰਧੇ ਹਾਂ, ਸਾਨੂੰ ਪਤਾ ਨਹੀਂ ਆਤਮ ਰਸ ਕੀ ਹੁੰਦਾ ਹੈ। ਜਿਨ੍ਹਾਂ ਨੂੰ ਥੋੜਾ ਕਿਣਕਾ ਮਾਤਰ ਵੀ ਕਿਸੇ ਨੂੰ ਪਤਾ ਲੱਗਿਆ ਨਾ, ਉਹ ਜਿੱਥੇ ਵੀ ਬਹਿੰਦਾ ਹੈ, ਕੋਈ ਉਹਨੂੰ ਦਿਖਦਾ ਹੈ ਮਾੜਾ ਜਿਹਾ ਚਾਨਣ ਵਾਲਾ ਥੋੜਾ ਜਿਹਾ ਵੀ, ਉਸੇ ਮਨੁੱਖ ਤੋਂ ਇਹ ਪੁੱਛਦਾ ਹੈ। ਵਰਨਾ ਗੁਰੂ ਤੋਂ ਵੀ ਨਹੀਂ ਪੁੱਛਦਾ ਮਨੁੱਖ। ਵੀ ਗੁਰੂ ਤੋਂ ਵੱਡਾ ਤਾਂ ਕੋਈ ਗਿਆਨਵਾਨ ਹੈ ਨਹੀਂ, ਗੁਰੂ ਤੋਂ ਵੀ ਨਹੀਂ ਪੁੱਛਦਾ। ਗੁਰੂ ਕਿਆ ਤਾਂ ਤੂੰ ਕਿੱਥੇ ਪੁੱਛਣਾ। ਜਿਨ੍ਹਾਂ ਨੂੰ ਕੋਈ ਚਾਨਣਾ ਹੁੰਦਾ ਹੈ, ਰੋਜ਼ ਦੇਖਦੇ ਅਸੀਂ, ਉਹ ਟੋਹ ਟੋਹ ਕੇ ਪੁੱਛਦੇ ਨੇ ਵੀ ਤੁਸੀਂ ਕਿੱਥੇ ਰੱਖਿਆ ਹੋਇਆ ਖਜ਼ਾਨਾ, ਦਿਓ ਸਾਨੂੰ ਵੀ ਕੱਢ ਕੇ। ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਕਰ ਹੈ, ਸਾਬ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਉਹ ਕਹਿੰਦੇ ਨੇ ਕੱਢ ਕੇ ਰੱਖ ਦੇ, ਕੱਢਣਾ ਵੀ ਪੈਂਦਾ ਹੈ, ਫਿਰ ਕੱਢੇਗਾ, ਲਾਜ਼ਮੀ ਕੱਢੇਗਾ ਉੱਥੇ, ਕਿਉਂਕਿ ਦਿਖੇਗਾ ਉੱਥੇ ਵੀ ਹਾਂ ਲੈਣ ਵਾਲਾ ਹੈ। ਬਾਕੀ ਤਾਂ ਗਾਹਕੀ ਕੋਈ ਨਹੀਂ, ਹੋਰ ਹੋਰ ਚੀਜ਼। ਪਰਮਾਰਥ ਦੇ ਵਿੱਚ ਨਹੀਂ ਸਾਨੂੰ ਰਸ ਹੈ, ਨਹੀਂ ਗਿਆਨ ਹੈ, ਤੇ ਪੁੱਛੇਗਾ ਵੀ ਨਹੀਂ। ਉਹਨੂੰ ਕਹਿੰਦੇ ਨੇ ਅੰਧਲਾ, ਅੰਧਾ ਹੈ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹੀ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੱਖਾਂ ਨਹੀਂ ਹੁੰਦੀਆਂ ਨਾ, ਉਹਨਾਂ ਨੂੰ ਅੰਧੇ ਨਾ ਕਹੋ। ਅੰਧੇ ਸੇਈ ਨਾਨਕਾ ਜੋ ਖਸਮੋ ਕੁੱਥੇ ਜਾਏ। ਅੱਖਾਂ ਹੁੰਦਿਆਂ ਹੋਇਆਂ ਪਰਮਾਤਮਾ ਵੱਲੋਂ ਖੁੰਝਿਆ ਹੋਇਆ ਮਨੁੱਖ ਅੰਨ੍ਹਾ ਹੈ। ਅਸੀਂ ਅੰਨ੍ਹੇ ਹਾਂ, ਕਾਹਤੋਂ ਹਾਂ? ਬਿਖੈ ਬਿਖ ਰਾਤੇ, ਬਿਲਕੁਲ ਮਾਇਆ ਵਿੱਚ ਰੰਗੇ ਹੋਏ। ਬਿਖ ਮਾਇਆ। ਉਹ ਹੁੰਦੇ ਨੇ ਨਾਮ ਵਿੱਚ ਰੰਗੇ, ਅਸੀਂ ਬਿਖ ਵਿੱਚ ਰੰਗੇ ਹਾਂ। ਕਿਤਨਾ ਅੰਤਰ ਹੈ। ਉਹ ਨਾਮ ਨਹੀਂ ਉਹਨਾਂ ਨੂੰ ਭੁੱਲਦਾ, ਉਹ ਸੰਤ ਜਨ, ਗੁਰਮੁਖ ਜਨ, ਉਹਨਾਂ ਦੀ ਹਰ ਚੀਜ਼ ਨਾਮ ਹੁੰਦੀ ਹੈ। ਸੰਤ ਦੀ, ਗੁਰਮੁਖ ਦੀ ਹਰ ਚੀਜ਼ ਨਾਮ ਹੈ। ਉਹ ਜਪਦੇ ਨਾਮ ਨੇ, ਉਹਨਾਂ ਦੀ ਜਾਤ ਨਾਮ ਹੈ, ਉਹਨਾਂ ਦਾ ਖਾਣਾ ਨਾਮ ਹੈ, ਉਹਨਾਂ ਦਾ ਪਹਿਨਣਾ ਨਾਮ ਹੈ, ਸਭ ਕੁਝ ਨਾਮ ਹੁੰਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਅਸੀਂ ਕੀ ਹਾਂ? ਬਿਖੈ ਬਿਖ ਰਾਤੇ, ਨਾਮ ਨੂੰ ਛੱਡ ਕੇ ਹਰ ਚੀਜ਼ ਬਿਖ ਹੈ। ਬਸ ਸਿੱਧੀ ਜਿਹੀ ਡੈਫੀਨੇਸ਼ਨ ਹੈ। ਨਾਮ ਤੋਂ ਬਿਨਾਂ ਹਰ ਚੀਜ਼ ਕਿਤਨਾ ਹੀ ਵਧੀਆ ਤੁਹਾਨੂੰ ਕੋਈ ਕਹੀ ਜਾਏ ਵੀ ਇਹ ਵਧੀਆ ਕੰਮ ਹੈ, ਨਹੀਂ, ਸਭ ਤੋਂ ਵਧੀਆ ਕੰਮ ਹੈ ਨਾਮ। ਸਗਲ ਉਦਮ ਮੈਂ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਇਹ ਨਹੀਂ ਕਿ ਆਪਾਂ ਘੰਟਾ ਦੋ ਘੰਟਾ, ਉਹਦੀ ਤਾਂ ਕੰਟੀਨਿਊਟੀ ਬਣ ਜਾਂਦੀ ਹੈ।
ਸੋ ਬਿਖੈ ਬਿਖ ਰਾਤੇ, ਹੁਣ ਬਿਖ ਨੂੰ ਤਾਰਨ ਦੇ ਲਈ ਕੀ ਹੈ? ਵੈਸੇ ਤਾਂ ਇਸ ਸ਼ਬਦ ਦੇ ਅਖੀਰ ਵਿੱਚ ਸਾਰਾ ਕੁਝ ਦੱਸਿਆ ਹੋਇਆ, ਪਰ ਇਹ ਬਿਖ ਸਾਨੂੰ ਲੱਗ ਕੇ ਨਾ, ਜਿਵੇਂ ਲੋਹੇ ਨੂੰ ਜੰਗ ਲੱਗ ਜਾਂਦੀ ਹੈ ਤੇ ਲੋਹੇ ਵਿੱਚ ਸੁਰਾਖ ਹੋ ਜਾਂਦੇ ਨੇ ਜੰਗ ਲੱਗ ਕੇ, ਇਸ ਤਰ੍ਹਾਂ ਹੀ ਸਾਨੂੰ ਇਹ ਬਿਖ ਜਿਤਨੀ ਚਿਮੜੀ ਰਹੇਗੀ ਸਾਡੇ ਅੰਦਰ ਨੂੰ ਇਹ ਮੋਰਚਾ ਲੱਗ ਜਾਂਦਾ, ਇਹਨੂੰ ਮੋਰਚਾ ਕਹਿੰਦੇ। ਜਨਮ ਜਨਮ ਕੋ ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਬਿਖ ਮੋਰਚਾ ਮਾਇਆ ਦਾ। ਫਿਰ ਕਿਵੇਂ ਦੂਰ ਹੋਵੇ? ਲਗ ਸੰਗਤ ਪਾਰ ਉਤਰ, ਲਗ ਸੰਗਤ ਸਾਧ ਸਵਾਰੀ। ਸਾਧਾਂ ਦੇ ਨਾਲ, ਗੁਰਮੁਖਾਂ ਦੇ ਨਾਲ, ਉਸ ਤੋਂ ਬਿਨਾਂ ਨਹੀਂ, ਨਿਯਮ ਹੀ ਨਹੀਂ ਰੱਖਿਆ। ਸੋ ਪਾਤਸ਼ਾਹ ਕਹਿੰਦੇ ਭਾਈ ਅਸੀਂ ਬਿਖੈ ਬਿਖ ਰੰਗੇ ਹੋਏ ਆ ਮਾਇਆ ਵਿੱਚ, ਕਿਉ ਚਾਲੈ ਗੁਰ ਚਾਲੀ। ਗੁਰੂ ਜੋ ਕਹਿ ਰਿਹਾ ਹੈ ਉਸ ਤੇ ਨਹੀਂ ਚੱਲ ਸਕਦੇ ਅਸੀਂ। ਗੁਰੂ ਰਾਮਦਾਸ ਜੀ ਮਹਾਰਾਜ ਕਰੇ ਨਹੀਂ ਚੱਲ ਸਕਦੇ, ਇੱਕ ਕਦਮ ਵੀ ਨਹੀਂ। ਜੇ ਇੱਕ ਕਦਮ ਵੀ ਤੁਰੇ ਨਾ ਮਨੁੱਖ, ਬਾਕੀ ਤਾਂ ਕਦਮ ਗੁਰੂ ਚਲਾ ਦਿੰਦਾ ਆਪੇ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਜਾਏ ਚੱਲ, ਚੱਲ ਜਾਏ ਕਿਤੇ, ਚੱਲ ਜਾਏ ਕਿਤੇ ਇੱਕ ਕਦਮ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕਰੋੜ ਕਦਮ ਗੁਰੂ ਦੇ ਨੇ। ਸਾਧ ਸੰਗਤ ਜੀ, ਆਪ ਇਸ ਮਾਰਗ ਤੇ ਤੁਰਿਆ ਵੀ ਨਹੀਂ ਜਾਂਦਾ, ਮੈਂ ਦੇਖਿਆ ਗੁਰੂ ਹੀ ਚਲਾਉਂਦਾ, ਗੁਰੂ ਆਪੇ ਉਠਾਉਂਦਾ ਹੈ, ਆਪੇ ਜਪਾਉਂਦਾ ਹੈ, ਆਪੇ ਜਪਦਾ ਹੈ, ਆਪੇ ਦੇਖਦਾ ਹੈ, ਆਪੇ ਦਿਖਾਉਂਦਾ ਹੈ। ਸਾਰਾ ਕੰਮ ਗੁਰੂ ਕਰਦਾ, ਬਸ ਇੱਕ ਪੈਂਡਾ ਹੈ, ਇੱਕ ਕਦਮ ਹੈ। ਅਸੀਂ ਚਾਲ ਤੇ ਚੱਲ ਨਹੀਂ ਸਕਦੇ, ਫਿਰ ਕੀ ਕਰੀਏ? ਸਤਿਗੁਰ ਦਇਆ ਕਰੇ ਸੁਖਦਾਤਾ, ਹਮ ਲਾਵੇ ਆਪਣ ਪਾਲੀ। ਗੁਰੂ ਦਇਆ ਕਰੇ ਸਾਡੇ ਤੇ, ਕਰ ਰਿਹਾ ਦਇਆ, ਦਇਆ ਕੀਤੀ ਸਤਸੰਗਤ ਦੇ ਦਿੱਤੀ, ਦਇਆ ਕੀਤੀ ਬਾਣੀ ਦਰਸ਼ਨ ਕਰ ਰਹੇ, ਦਇਆ ਕੀਤੀ ਉਹਨੇ, ਉਸਨੇ ਦਇਆ ਕੀਤੀ। ਅਸੀਂ ਇਹ ਵਿਚਾਰ ਰਹੇ ਹਾਂ, ਅਸੀਂ ਸੁਣ ਰਹੇ ਹਾਂ, ਜਿਤਨਾ ਜੇ ਕੋਈ ਸੁਣ ਰਿਹਾ ਹੋਵੇ ਤਾਂ, ਸੁਣ ਰਿਹਾ ਹੋਵੇ ਤਾਂ, ਇਹ ਬਾਰ-ਬਾਰ ਕਹਿ ਰਹੇ ਸੀ, ਕੋਈ ਵਿਰਲਾ ਹੀ ਸੁਣਦਾ ਹੈ। ਵਿਰਲੇ ਕੋ ਗੁਰ ਸ਼ਬਦ ਸੁਣਾਇਆ। ਜਿਹਨੂੰ ਸਮਝਣਾ ਵੀ ਅਸੀਂ ਸੁਣ ਰਹੇ ਹਾਂ, ਇਹ ਨਹੀਂ ਸੁਣਨਾ ਹੁੰਦਾ। ਜੇ ਸੁਣ ਲਿਆ, ਸੁਣਿਆ ਸਿੱਧ ਪੀਰ ਸੁਰਨਾਥ, ਉਹ ਤਾਕਤਾਂ ਆ ਜਾਣਗੀਆਂ ਉਹਨਾਂ ਲਈ। ਇਹ ਸਭ ਤੋਂ ਪਹਿਲਾ ਬਚਨ ਹੈ। ਚਾਰ ਚਾਰ ਪੌੜੀਆਂ ਦਾ ਜਪ ਚਾਰ ਵਾਰੀ ਸਤਿਗੁਰੂ ਜੀ ਨੇ ਬਾਰ-ਬਾਰ ਉਧਰਾਇਆ ਹੋਇਆ ਜਪ ਬਾਣੀ ਵਿੱਚ। ਜੇ ਤਾਂ ਸਾਨੂੰ ਜਪ ਬਾਣੀ ਨਹੀਂ ਪਕੜ ਆ ਰਹੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਸੁਖ ਦੇਣ ਵਾਲਾ ਕਿਸੇ ਤੇ ਦਇਆ ਕਰੇ ਉਹ ਦਾਤਾ ਗੁਰੂ ਦਾਤਾ ਹੈ। ਕਹਿੰਦੇ ਫੇਰ ਕੀ ਕਰਦਾ? ਹਮ ਲਾਵੈ ਆਪਨ ਪਾਲੀ, ਆਪਣੇ ਪੱਲੇ ਵੱਲ ਲਾ ਲਏ, ਆਪਣੇ ਪੱਲੇ। ਗੁਰੂ ਤਾਂ ਲਾਉਣ ਵਾਲਾ ਤਿਆਰ ਹੈ, ਅਸੀਂ ਲੱਗਣ ਵਾਲੇ ਨਹੀਂ। ਗੁਰੂ ਦੇ ਅਨੁਸਾਰ ਹੀ ਅਸੀਂ ਤੁਰਨ ਵਾਲੇ ਨੇ। ਗੁਰੂ ਹਮੇਸ਼ਾ ਲਾਉਣ ਨੂੰ ਤਿਆਰ ਖੜਾ, ਗੁਰੂ ਚਾਰੇ ਬਾਹਾਂ ਖਿਲਾਰ ਕੇ ਖੜਾ ਹੈ, ਕੋਈ ਆਵੇ ਨਹੀਂ। ਗੁਰੂ ਕੋਲੋਂ ਆ ਲੈ ਕੇ ਉਹ ਲੈ ਕੇ ਆਪਾਂ ਤੁਰ ਜਾਂਦੇ, ਪੱਲੇ ਨਾਲ ਨਹੀਂ ਲੱਗਦੇ। ਪੱਲੇ ਨਾਲ ਲੱਗਣ ਦਾ ਤਰੀਕਾ ਦੱਸਿਆ ਗਿਆ ਹੈ। ਲੋਕ ਆਪਾਂ ਸਾਰੇ ਵਿਆਹ ਤੇ ਤਾਂ ਪੜ੍ਹਦੇ ਹਾਂ, ਵੈਸੇ ਨਹੀਂ। ਉਦੋਂ ਸੁਣਦਾ ਕਿਸੇ ਨੂੰ ਨਹੀਂ ਜਦੋਂ ਪੜ੍ਹਿਆ ਜਾਂਦਾ, ਉਸ ਵਕਤ ਧਿਆਨ ਹੀ ਨਹੀਂ ਹੁੰਦਾ ਉੱਥੇ। ਹੱਬੇ ਸਾਕ ਕੋੜਾਵੇ ਡਿਠੇ ਤਾਉ ਪੱਲੇ ਤੈਂਡੇ ਲੱਗੇ। ਜਦੋਂ ਸਾਨੂੰ ਸਾਰੇ ਸਾਕ ਟੁੱਟਣ ਵਾਲੇ ਕੂੜੇ ਝੂਠੇ ਦਿਖਣ ਤਾਂ ਗੁਰੂ ਦੇ ਪੱਲੇ ਲੱਗਦਾ, ਗੁਰੂ ਪੱਲੇ ਲਾ ਲੈਂਦਾ ਉਸੇ ਵਕਤ। ਇਸੇ ਚੀਜ਼ ਤੋਂ ਅਸੀਂ ਬਣਾਇਆ ਸੀ ਸਾਕਤ ਦੇ ਅਰਥ ਸਾਕ ਅਤ, ਜਿਹਦੇ ਬਹੁਤਾ ਸਾਕ। ਜਦੋਂ ਤੱਕ ਲੋਕ ਕੁਟੰਬ ਸਭ ਹੂੰ ਤੇ ਤੋਰੈ ਤੋ ਆਪਣ ਬੇੜੀ ਆਵੇ ਹੋ, ਉਹ ਪੱਲੇ ਨਾਲ ਕੀ, ਆਪਣੇ ਪੱਲੇ ਨਾਲ ਹੀ ਲਾਂਦਾ, ਸਾਰਾ ਆਪਣੇ ਘਰ ਦਾ ਮਾਲਕ ਬਣਾ ਦਿੰਦਾ। ਇੱਕ ਬੀਬੀ ਨੂੰ ਇੱਕ ਦਿਨ ਪੱਲਾ ਫੜਾਉਂਦਾ ਹੈ ਉਹਦਾ ਪਿਓ, ਸਾਰੀ ਉਮਰ ਦੇ ਲਈ ਉਹਦੇ ਮਾਲਕ ਬਣ ਜਾਂਦੀ ਹੈ, ਉਹਦੇ ਤਨ ਦੀ ਮਾਲਕ, ਧਨ ਦੀ ਮਾਲਕ, ਘਰ ਦੀ ਮਾਲਕ, ਉਹਨੂੰ ਕਹਿੰਦੇ ਨੇ ਘਰ ਵਾਲੀ। ਸਾਰੇ ਇਸੇ ਤਰ੍ਹਾਂ ਹੀ। ਪਰ ਉਹ ਕਦੋਂ ਬਣੀ ਹੈ? ਜਦੋਂ ਉਹਨੂੰ ਸਾਰੇ ਸਾਕ ਛੱਡ ਦਿੱਤੇ, ਸਰੀਰ ਕਰਕੇ ਛੱਡੇ ਨੇ, ਮਨ ਕਰਕੇ। ਜੇ ਕਿਤੇ ਮਨ ਕਰਕੇ ਵੀ ਕੋਈ ਛੱਡ ਦੇਵੇ ਸਾਕ, ਸਾਧ ਸੰਗਤ ਜੀ ਆਨੰਦ ਵਿੱਚ ਜੀਵੇਗੀ ਉਹ ਜੀਵ ਇਸਤਰੀ, ਆਨੰਦ ਵਿੱਚ। ਜੇ ਤਨ ਕਰਕੇ ਛੱਡ ਕੇ ਆਈ ਹੈ, ਇੰਨਾ ਕੁਝ ਮਿਲਿਆ, ਜੇ ਕਿਤੇ ਪੱਲੇ ਲੱਗਣ ਦੀ ਗੱਲ ਹੈ, ਜੇ ਕਿਤੇ ਮਨ ਕਰਕੇ ਉਹ ਇਸਤਰੀ ਛੱਡ ਦੇਵੇ ਨਾ, ਮਨ ਕਰਕੇ, ਮਾਫ ਕਰਨਾ, ਬੁਰਾ ਮਤ ਮੰਨਣਾ ਚਾਹੀਦਾ, ਇਹ ਦੇਖਣਾ ਤਜਰਬਾ ਜਿਨ੍ਹਾਂ ਨੇ ਕਰਿਆ ਆਨੰਦ ਵਿੱਚ ਅੱਜ ਵੀ। ਕਹਿੰਦੇ ਇਹ ਅਵਸਥਾ ਜਿਹਦੀ ਬਣ ਜਾਏ ਉਹਨੂੰ ਫਿਰ ਪੱਲੇ ਲਾਉਂਦਾ ਹੈ। ਹੱਬੇ ਸਾਕ ਕੋੜਾਵੇ ਡਿੱਠੇ, ਸਭ ਕੁਝ ਕੋੜਾ, ਭੈਣ ਭਰਾ ਮਾਤਾ ਪਿਤਾ ਸਭ ਕੁੜਾਵੇ ਦਿਖੇ। ਇਸੇ ਤਰ੍ਹਾਂ ਹੀ ਇੱਧਰ ਵੀ ਹੈ। ਇੱਧਰ ਜਦੋਂ ਇਹ ਦਿਖੇ ਵੀ ਨਹੀਂ ਮੇਰਾ ਕੋਈ ਸਹਾਇਤਾ ਕਰਨ ਵਾਲਾ ਨਹੀਂ, ਕਾਕੋ ਮਾਈ ਕਾਕੋ ਬਾਪ ਨਾਮ ਧਰੀਕ ਝੂਠੇ ਸਭ ਸਾਕ। ਜਦੋਂ ਇਹ ਲੱਗ ਜਾਏ ਹੈ ਵੀ ਨਹੀਂ ਸੱਚਾ, ਕਿੰਨੀ ਕੁ ਦੇਰ ਨਿਭਦੇ। ਸੱਚਾ ਹੁੰਦਾ ਜਿਹੜਾ ਨਾਲ ਨਿਭੇ, ਸਰੀਰ ਦੇ ਹੁੰਦਿਆਂ ਵੀ ਤੇ ਸਰੀਰ ਤੋਂ ਬਾਅਦ ਵੀ, ਹਰ ਥਾਂ ਤੇ ਨਾਲ ਰਹੇ, ਉਹਨੂੰ ਕਹਿੰਦੇ ਨੇ ਸੱਚ।
ਉਹਨੂੰ ਕਹਿੰਦੇ ਨੇ ਨਾਮ, ਉਹਨੂੰ ਕਹਿੰਦੇ ਨੇ ਪਰਮਾਤਮਾ, ਉਹਨੂੰ ਕਹਿੰਦੇ ਨੇ ਸੰਤ। ਸੰਤ ਵੀ ਨਾਲ ਨਹੀਂ ਹੁੰਦਾ। ਸੋ ਪਾਤਸ਼ਾਹ ਕਹਿੰਦੇ ਇਸ ਕਰਕੇ ਕਹਿੰਦੇ ਅਸੀਂ ਲੱਗ ਨਹੀਂ ਸਕਦੇ। ਕਿਉਂ ਚਾਲੈ, ਕਿਵੇਂ ਚੱਲ ਸਕਦੇ ਹਾਂ ਅਸੀਂ? ਨਹੀਂ ਚੱਲ ਸਕਦੇ। ਸਤਿਗੁਰ ਦਇਆ ਕਰੇ, ਗੁਰੂ ਸਮਝਾ ਦੇ ਵੀ ਇਹ ਤੇਰਾ ਕੋਈ ਨਹੀਂ ਰੇ ਮਨ ਤੇਰਾ ਕੋ ਨਹੀਂ। ਫਿਰ ਵੀ ਸਰੀਰ ਕਰਕੇ ਤਾਂ ਉਹਨਾਂ ਵਿੱਚ ਵਿਚਰਨਾ ਹੈ ਆਪਾਂ, ਸਿਰਫ ਮਨ ਕਰਕੇ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਇਹ ਅਵਸਥਾ ਭਾਈ ਬਣਾਓ। ਪਾਤਸ਼ਾਹ ਕਹਿੰਦੇ ਨੇ ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਰਹਾਉ ਦੀ ਪੰਕਤੀ ਹੈ। ਹੇ ਗੁਰੂ ਕੇ ਸਿੱਖੋ, ਹੇ ਗੁਰੂ ਕੇ ਸਿੱਖ ਮਿੱਤਰੋ, ਚਲੋ ਗੁਰ ਚਾਲੀ। ਗੁਰੂ ਦੀ ਚਾਲ ਤੇ ਚਲੋ। ਗੁਰੂ ਦੀ ਚਾਲ ਕਿਹੜੀ ਹੈ? ਜੋ ਗੁਰ ਕਹੈ ਸੋਈ ਭਲ ਮਾਨੋ। ਬਸ ਜੋ ਗੁਰੂ ਕਹਿ ਰਿਹਾ ਉਹ ਚੰਗਾ ਹੈ, ਹੋਰ ਕੋਈ ਕੁਝ ਕਹੀ ਜਾਏ ਹੋਰ ਦੀ ਗੱਲ ਨਹੀਂ ਸੁਣਨੀ। ਗੁਰੂ ਬਿਨਾ ਮੈਂ ਨਾਹੀ ਹੋਰ, ਸਾਡੇ ਕੰਨ ਵਿੱਚ ਹੋਰ ਗੱਲ ਆਵੇ ਹੀ ਨਾ ਕੋਈ ਨਹੀਂ, ਗੁਰੂ ਦੀ ਗੱਲ ਹੈ। ਰਹਿਣਾ ਸਾਰਿਆਂ ਵਿੱਚ ਐਸਾ ਸੰਗਤ ਜੀ, ਸੁਣਨੀ ਗੁਰੂ ਦੀ ਹੈ। ਤੇ ਗੁਰੂ ਜੋ ਕਹਿੰਦਾ ਹੈ, ਗੁਰੂ ਕਹਿੰਦਾ ਇਹ ਕੁਟੰਬ ਜੀ ਤੂੰ ਦੇਖਦਾ ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ ਤਿਸ ਨਾਲ ਕਿਉ ਚਿੱਤ ਲਾਈਐ, ਚਿੱਤ ਨਾ ਲਾ ਭਾਈ। ਚਿੱਤ ਸਿਮਰੋ ਚਰਨਾਰਵਿੰਦ ਰਸਨਾ ਜਪੈ ਗੋਪਾਲ। ਉੱਥੇ ਅਸੀਂ ਤਾਂ ਪਤਾ ਨਹੀਂ ਕਿਤੇ ਕਿਤੇ ਚਿੱਤ ਲਾਇਆ ਹੋਇਆ। ਪਰਿਵਾਰ ਦੀ ਪਾਲਣਾ ਕਰਨਾ ਸਾਡਾ ਫਰਜ਼ ਹੈ, ਡਿਊਟੀ ਹੈ, ਉਹ ਕਰ, ਪਰ ਚਿੱਤ ਲਾਉਣਾ। ਗੁਰੂ ਕਹਿੰਦਾ ਹੈ ਕੁਰਬਾਨੀ ਤਿਨਾ ਗੁਰਸਿੱਖਾਂ ਪਰ ਦਰਬੇ ਨੂੰ ਹੱਥ ਨਾ ਲਾਵੇ, ਪਰ ਨਾਰੀ ਦੇ ਨੇੜ ਨਾ ਜਾਵੇ, ਥੋੜਾ ਸਮਾਂ ਥੋੜਾ ਹੀ ਖਾਵੇ, ਗੁਰਮੁਖ ਸੋਈ ਸਹਿਜ ਸਮਾਵੇ। ਇਹ ਸਾਰੇ ਭਾਈ ਗੁਰਦਾਸ ਜੀ ਦੇ ਵਚਨ ਨੇ। ਕਹਿੰਦੇ ਇਹ ਕਹਿੰਦਾ ਹੈ ਗੁਰੂ, ਇਹ ਹੈ ਗੁਰ ਕਹੈ ਸੋ ਕਾਰ ਕਮਾਵੋ, ਗੁਰ ਕਹੈ ਸੋਈ ਭਲ ਮਾਨੋ। ਇਹ ਅਵਸਥਾ ਕਰੋ ਕਹਿੰਦੇ ਭਾਈ ਜੋ ਗੁਰੂ ਕਹਿੰਦਾ ਹੈ। ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੇ ਹਰ ਹਰ ਉੱਤਮ ਬਾਣੀ। ਗਾਵਿਆ ਸੁਣਿਆ ਹਰ ਤਿਨ ਕਾ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਵਈ ਇਸ ਤੋਂ ਬਿਨਾਂ ਗਾਈ ਜਾਓ ਸਾਰੀ ਉਮਰ ਹੋ ਗਈ ਗਾਉਂਦਿਆਂ ਨੂੰ, ਵਰਨਾ ਇਸ ਤਰ੍ਹਾਂ ਗੁਰੂ ਦੇ ਅਨੁਸਾਰ ਹੀ ਹੋ ਕੇ ਛਿਣ ਗਾ ਤੈਨੂੰ ਦੇਖੀ ਕਿਵੇਂ ਕਪਾਟ ਖੋਲਣਗੇ। ਸਾਧ ਸੰਗਤ ਜੀ ਹਕੀਕਤ ਹੈ, ਸਾਰੀ ਉਮਰ ਗਾਈ ਜਾਓ, ਗਾਉਂਦਿਆਂ ਕੋਈ ਸਾਦ ਨਹੀਂ ਆਏਗਾ, ਕਦੇ ਨਹੀਂ ਆਏਗਾ। ਕਹਿੰਦੇ ਸੇਵਕ ਸੇ ਪੂਜਣ ਸਭ ਆਵੇ, ਸਭ ਗਾਵੇ ਹਰ ਹਰ ਉੱਤਮ ਬਾਣੀ, ਦੁਨੀਆ ਗਾ ਰਹੀ। ਜਿਹਨੇ ਗੁਰੂ ਦੀ ਆਗਿਆ ਮੰਨ ਲਈ, ਉਹ ਜੋ ਗਾਉਂਦਾ ਹੈ ਨਾ, ਉਹ ਹੋਰ ਨੂੰ ਨਹੀਂ ਸਮਝ ਆਉਂਦੀ। ਕਿਉਂਕਿ ਜੋ ਗੁਰ ਕਹੈ ਸੋਈ ਭਲ ਮਾਨੋ, ਚੰਗਾ ਕਰਕੇ ਫਿਰ ਕੀ ਹੋਵੇਗਾ? ਹਰ ਹਰ ਕਥਾ ਨਿਰਾਲੀ। ਕਥਾ ਗੱਲ ਨੂੰ ਕਹਿੰਦੇ ਨੇ, ਉਹਦੀ ਗੱਲ ਹੀ ਨਿਰਾਲੀ ਹੋਵੇਗੀ, ਆਪਣੇ ਆਪ ਵਿੱਚ ਆਪ ਨਿਰਾਲਾ ਹੋ ਜਾਂਦਾ ਹੈ। ਉਹ ਆਪਣੇ ਆਪ ਵਿੱਚ ਆਪ ਨਿਰਾਲਮ ਹੁੰਦਾ ਹੈ। ਪਰਮੇਸ਼ਰ ਵੀ ਤਾਂ ਆਪਣੇ ਆਪ ਵਿੱਚ ਆਪ ਨਿਰਾਲਮ ਹੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਪੜ੍ਹਦੇ ਹੋ ਤੁਸੀਂ ਰੋਜ਼। ਉਹ ਵੀ ਇਸੇ ਤਰ੍ਹਾਂ, ਉਹ ਰਲਦਾ ਨਹੀਂ, ਉਹ ਰਲਾਏ ਕਿਸੇ ਦੇ ਨਾ ਰਲਣੀ, ਕਿਤੇ ਨਹੀਂ ਰਲਦੇ। ਰਹਿਣ ਵੀ ਸਾਰੇ ਵਿੱਚ ਰਲਦੇ, ਲੱਗਦਾ ਵੀ ਹੋਵੇ ਤੁਹਾਨੂੰ ਵੀ ਸਾਡੇ ਵਿੱਚ ਹੀ ਰਲੇ ਹੋਏ ਨੇ, ਕਦੇ ਨਹੀਂ ਰਲਦੇ। ਆਪਣੇ ਆਪ ਵਿੱਚ ਉਹਦੀ ਗੱਲ ਹੀ ਨਿਰਾਲੀ ਹੁੰਦੀ ਹੈ। ਪਰਮੇਸ਼ਰ ਵੀ ਤਾਂ ਨਿਰਾਲਾ ਹੈ ਨਾ। ਜਬ ਲਗ ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬੇਗਾਲੀ। ਦੇਰੀ ਨਹੀਂ ਕਰਨੀ, ਬੇਗ ਛੇਤੀ, ਬੇਗਾਲੀ ਹੋਰ ਛੇਤੀ, ਜਲਦੀ ਕਰ ਗੁਰੂ ਨੂੰ ਸੇਵ। ਗੁਰੂ ਨੂੰ ਸੇਵਣਾ ਕੀ ਹੈ? ਗੁਰੂ ਦੇ ਅਨੁਸਾਰ ਹੀ ਚੱਲਣਾ। ਸੋ ਸੇਵਕ ਜੋ ਸਤਿਗੁਰ ਸੇਵੈ, ਚਾਲੈ ਸਤਿਗੁਰ ਭਾਏ। ਇੱਥੇ ਚੱਲਣੀ ਹੈ, ਚੱਲ ਹੀ ਹੈ, ਉਹ ਹੈ ਸੇਵਾ, ਉਹੀ ਹੈ ਗੁਰ ਸੇਵਾ, ਗੁਰ ਸੰਗਤ, ਗੁਰ ਸਿਮਰਨ, ਉਹ ਸੇਵਾ ਹੈ। ਬਾਕੀ ਨਹੀਂ, ਬਾਕੀ ਤਾਂ ਸੇਵਾ ਦੁਖਦਾਈ ਲਿਖੀ ਹੈ ਪਾਤਸ਼ਾਹ ਨੇ। ਸੋ ਕਹਿੰਦੇ ਭਾਈ ਸਤਿਗੁਰ ਸੇਵ ਖਰਚ ਹਰ ਬੰਧੋ, ਮਤ ਜਾਣੋ ਆਜ ਕੇ ਕਾਲੀ। ਗੁਰੂ ਨੂੰ ਸੇਵ ਕੇ ਹੀ ਤੁਹਾਡੇ ਕੋਲ ਖਰਚ ਪੱਲੇ ਪਏਗਾ, ਵੈਸੇ ਨਹੀਂ ਪੈਂਦਾ। ਵਰਨਾ ਨੰਗ ਖਰਚ ਜਿਹੜਾ ਅੱਗੇ ਨਾਲ ਚੱਲਦਾ ਹੋਵੇ। ਜਿਹੇ ਮਾਰਗ ਕੇ ਗਣੇ ਜਾਏ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਤੋਸਾ ਕਹਿੰਦੇ ਨੇ ਰਾਹ ਦੇ ਖਰਚ ਨੂੰ, ਜਿਹੜਾ ਰਸਤੇ ਵਿੱਚ ਕਿਤੇ ਵੀ ਲੋੜ ਪਵੇ ਸਾਨੂੰ ਲੈ ਲਈਏ, ਤੋਸਾ ਕਹਿੰਦੇ। ਉਹ ਹੈ ਨਾਮ, ਅੱਗੇ ਹੋਰ ਤਾਂ ਚੱਲਣਾ ਹੀ ਨਹੀਂ ਕੁਝ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਉਹਾ ਨਾਮ ਤੇਰੇ ਸੰਗ ਸਹਾਈ। ਨਾਲ ਵੀ ਹੈ, ਸਹਾਇਤਾ ਵੀ ਕਰਦਾ। ਸੋ ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਨੂੰ ਸੇਵੋ, ਸੇਵ ਕੇ ਹੀ ਖਰਚ, ਨਾਮ ਰੂਪੀ ਖਰਚ ਤੁਹਾਡੇ ਕੋਲ ਆਏਗਾ। ਇਸ ਕੰਮ ਵਿੱਚ ਦੇਰੀ ਨਾ ਕਰੋ। ਮਤ ਜਾਣੋ ਆਜ ਕੇ ਕੱਲ ਹੀ, ਅੱਜ ਕੱਲ ਕਰ ਲੈਣੇ। ਅੱਜ ਕੱਲ ਕਰਦਿਆਂ ਕਿਆਲ ਵਿਆਪੈ, ਬਹੁਤ ਆ ਜਾਣੀ। ਕਾਲ ਕਰੰਤਾ ਅਬ ਕਰ ਅਬ ਕਰਤੇ ਸੋਇ ਤਾਲ, ਪਾਛੈ ਕਛੂ ਨਾ ਹੋਏਗੋ ਜੋ ਸਰ ਪਰ ਆਵੇ ਕਾਲ। ਛੇਤੀ ਕਰ ਭਾਈ, ਜਿੰਨੀ ਜਲਦੀ ਹੁੰਦੀ ਹੈ। ਸਹਿਸਕਤੀ ਸ਼ਲੋਕਾਂ ਵਿੱਚ ਪਾਤਸ਼ਾਹ ਬਖਸ਼ਿਸ਼ ਕਰਦੇ ਨੇ।
ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਧਰਮ ਦੇ ਕੰਮ ਵਿੱਚ ਕਦੇ ਦੇਰੀ ਨਾ ਕਰ, ਪਿੱਛੇ ਹੋ ਜਾਏਗਾ। ਦੇਰੀ ਨਾ ਕਰ, ਬਿਲੰਬ ਪਾਪੰ, ਪਾਪ ਵਿੱਚ ਦੇਰੀ ਕਰਦਾ। ਬਿਲੰਬ ਕਹਿੰਦੇ ਨੇ ਦੇਰੀ। ਜਲਦੀ ਕਰੋ ਕਹਿੰਦੇ ਭਾਈ ਕਾਮੇ, ਕੀ ਪਤਾ ਅੱਜ ਕੱਲ ਦਾ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਭਾਈ ਹੇ ਹਰੀ ਦੇ, ਹੇ ਭਲੇ ਪੁਰਖੋ, ਹਰੀ ਦੇ ਸੰਤੋ, ਜਪੋ ਕੀ ਜਪਣਾ? ਹਰ ਜਪਣਾ, ਹਰੀ ਨਾਮ ਨੂੰ ਜਪਣਾ ਕਰੋ ਜਲਦੀ। ਭਲੇ ਪੁਰਖਾਂ ਸਾਧ ਹੋ ਮਨ ਕਾ ਮਾਨ ਤਿਆਗੋ। ਭਲੇ ਪੁਰਸ਼ੋ, ਹੇ ਭਲੇ ਪੁਰਸ਼ੋ, ਚਲੋ ਜਪੋ ਭਾਈ, ਹਰੀ ਦਾ ਨਾਮ ਜਪਿਆ ਹੀ ਉਹ ਸੰਤ ਤੁਹਾਡੇ ਨਾਲ ਚੱਲੇਗਾ। ਹੋਰ ਕੁਝ ਨਹੀਂ ਚੱਲਣਾ, ਹਰੀ ਦਾ ਜਪ ਹੀ ਚੱਲੇਗਾ, ਹੋਰ ਕੋਈ ਨਹੀਂ ਜਾਂਦਾ। ਪਰ ਜਪਦਾ ਉਹ ਹੈ ਜਿਨ ਕੇ ਵੱਡੇ ਭਾਗ ਵਡ ਉੱਚੇ, ਤਿਨ ਹਰ ਜਪਿਓ ਜਪਾਨੀ। ਉਹੀ ਜਪ ਸਕਦਾ ਹੈ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਜਿਨ੍ਹਾਂ ਨੇ ਵੀ ਹਰੀ ਜਪਿਆ ਅੱਜ ਤੱਕ, ਉਹ ਹਰੀ ਦਾ ਰੂਪ ਹੋ ਗਏ, ਉਸੇ ਤਰ੍ਹਾਂ ਦੇ ਹੋ ਜਾਂਦੇ, ਕੋਈ ਅੰਤਰ ਨਹੀਂ ਹੁੰਦਾ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨੁਖ ਦੇਹਾ। ਜੋ ਪ੍ਰਾਣੀ ਨਿਸ ਦਿਨ ਭਜੈ, ਹੋਰ ਤਰੀਕਿਆਂ ਨਾਲ ਨਹੀਂ, ਨਿਸ ਦਿਨ ਰਾਤ ਦਿਨ, ਨਿਸ ਰਾਤ ਨੂੰ ਕਹਿੰਦੇ ਨੇ ਦਿਨ, ਦਿਨ ਰਾਤ ਜਿਹੜਾ ਜਪਦਾ ਹੈ। ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਕੋਈ ਫਰਕ, ਹਰ ਬਣ ਜਾਂਦੇ ਨੇ, ਹਰੀ ਬਣਦੇ ਨੇ। ਹਰੀ ਆਪ ਖੁਸ਼ ਹੁੰਦਾ ਉਹਨੂੰ ਬਣਾ ਕੇ ਆਪਣਾ ਰੂਪ। ਕੋਈ ਦੁਨੀਆ ਵਿੱਚ ਐਸਾ ਨਹੀਂ ਜਿਹੜਾ ਸਭ ਕੁਝ ਆਪਣਾ ਦੇ ਦੇ। ਸਾਧ ਸੰਗਤ ਜੀ, ਪਰਮਾਤਮਾ ਗੁਰੂ ਸਾਰਾ ਕੁਝ ਦੇ ਦਿੰਦਾ ਆਪਣਾ। ਕਹਿੰਦੇ ਜਿਨ੍ਹਾਂ ਨੇ ਹਰ ਜਪਿਆ ਹੈ ਅੱਜ ਤੱਕ, ਉਹ ਹਰੀ ਹੋ ਗਏ ਨੇ, ਤੇ ਹਰੀ ਉਹਨਾਂ ਨੂੰ ਚੋਜ ਕਰਨ ਵਾਲਾ ਮਿਲ ਜਾਂਦਾ, ਚੋਜੀ ਬਣ ਜਾਂਦੇ ਨੇ, ਉਹਨਾਂ ਨਾਲ ਚੋਜ ਕਰਦਾ ਹੈ ਉਹ ਵੀ ਚੋਜੀ। ਚੋਜੀ ਮੇਰੇ ਪਿਆਰਿਆ, ਕੇਲ ਕਹਿੰਦੇ ਨੇ ਚੋਜ, ਕੇਲ ਕਰਨ ਦੇ ਹੰਝ ਨੂੰ ਅਚਿੰਤੇ ਬਾਜ ਪਏ। ਕੇਲ ਕੇਲਾਲੀ, ਕੇਲ ਕਰਨ ਵਾਲਾ, ਚੋਜ ਕਰਨ ਵਾਲਾ। ਫਿਰ ਉਹ ਵੀ ਚੋਜ ਕਰਦੇ ਨੇ, ਜਿਵੇਂ ਉਹ ਪਰਮੇਸ਼ਰ ਕਰਦਾ ਹੈ ਉਵੇਂ ਹੀ ਉਹ ਕਰਦੇ ਨੇ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਬਨਵਾਲੀ ਹੇ ਬੰਦੇ ਮਾਲਕ, ਇਹ ਸੰਸਾਰ ਰੂਪੀ ਬਣ ਦੇ ਮਾਲਕ, ਉਸ ਨੂੰ ਕਹਿ ਰਹੇ ਨੇ ਸਾਡੇ ਤੇ ਕਿਰਪਾ ਕਰ, ਸਾਡੀ ਵੀ ਲੋਚ ਬਣ ਜਾਏ, ਜਪਣ ਦੀ ਇੱਛਾ ਬਣ ਜਾਏ।
ਮਜਬੂਰੀ ਜੀ ਹੈ, ਲੋਚ ਨਹੀਂ ਹੈ, ਇੱਛਾ ਨਹੀਂ ਹੈ ਸਾਡੀ। ਨਿਤਨੇਮ ਕਰਦੇ ਹੋ, ਬੜੀ ਅੱਛੀ ਗੱਲ ਹੈ, ਹਠ ਜੇ ਨਾਲ ਕਰਦੇ ਹੋ, ਲੋਚ ਨਹੀਂ ਅੰਦਰ। ਜਿਵੇਂ ਮਾਇਆ ਦੀ ਲੋਚ ਹੈ, ਦੁਨੀਆ ਦੇ ਕਾਰਜ ਦੀ ਲੋਚ ਹੈ, ਉਸ ਤਰ੍ਹਾਂ ਲੋਚ ਨਹੀਂ ਹੈ ਨਾਮ ਦੀ। ਜਿਸ ਦੇ ਅੰਦਰ ਹੈ ਫਿਰ ਉਹਨੂੰ ਭੁੱਲ ਗਿਆ ਥੋੜੀ। ਹੁਣ ਮਾਇਆ ਦੀ ਲੋਚ ਹੈ, ਬਿਨਾਂ ਜਪੇ ਮਾਇਆ ਯਾਦ ਆਈ ਜਾਂਦੀ ਹੈ, ਬਿਨਾਂ ਜਪੇ ਹੀ ਜਪੀ ਜਾਂਦਾ ਹੈ ਮਨੁੱਖ। ਉਹਦੇ ਵਿੱਚ ਜਪ ਨਾਮ ਦੇ ਵਿੱਚ ਮਨੁੱਖ ਅੱਕਦਾ ਵੀ ਹੈ, ਥੱਕਦਾ ਵੀ ਹੈ। ਸੰਗਤ ਵਿੱਚ, ਨਾਮ ਵਿੱਚ, ਸੇਵਾ ਵਿੱਚ, ਗੁਰੂ ਦੀ ਵਿੱਚ। ਬਾਕੀ ਦੀ ਸੇਵਾ ਵਿੱਚ ਮੈਂ ਦੇਖਿਆ ਦੌੜੇ ਫਿਰਦੇ ਆ ਮਨੁੱਖ, ਕੋਈ ਥੱਕੇਵਾਂ ਆਕੇਵਾਂ ਨਹੀਂ ਦੇਖਿਆ। ਆਪਣੇ ਨੇੜੇ ਦੂਰ ਵਾਲੇ ਨੂੰ ਸਾਰਿਆਂ ਨੂੰ ਦੇਖਦਾ ਹੁੰਦਾ, ਕੋਈ ਥਕੇਵਾਂ ਨਹੀਂ, ਕਦੇ ਉੱਥੇ ਅੱਕਦਾ ਨਹੀਂ, ਕੰਮ ਕਰਦਾ ਨਹੀਂ। ਹਾਲਾਂਕਿ ਉਹ ਕੰਮ ਵੀ ਬੜਾ ਔਖਾ ਹੈ, ਜਿਹੜਾ ਬਾਹਰ ਦੀ ਸੇਵਾ ਦਾ ਬੜਾ ਔਖਾ ਕੰਮ। ਸਰੀਰ ਵੀ ਉਹਦੇ ਵਿੱਚ, ਮਨ ਵੀ ਉਹਦੇ ਵਿੱਚ ਨਾਸ ਲੱਗ ਰਿਹਾ ਹੈ ਤੇ ਚਿੰਤਾ ਵੀ ਬੜੀ ਵੱਧਦੀ ਹੈ। ਨਾਮ ਵਿੱਚ ਤਾਂ ਚਿੰਤਾ ਦੂਰ ਹੁੰਦੀ ਹੈ, ਬਲਕਿ ਨਾਮ ਵਿੱਚ, ਸੰਗਤ ਵਿੱਚ, ਗੁਰਸੇਵਾ ਵਿੱਚ ਝੋਰਾ ਵੀ ਖਤਮ, ਚਿੰਤਾ ਵੀ ਖਤਮ। ਉੱਥੇ ਜ਼ਿਆਦਾ, ਉੱਥੇ ਇਹਨੂੰ ਜ਼ਿਆਦਾ ਚੱਲਦਾ। ਕਿਆ ਕਿਉਂ? ਕਿਉਂਕਿ ਉਹ ਵਿਚਾਰੇ ਕਿਆ ਕਰੈ ਜਾਂ ਭਾਗ ਧੁਰ ਮੰਦੇ। ਉੱਥੇ ਚੱਲਦਾ ਨਹੀਂ, ਵਸ ਨਹੀਂ ਹੁੰਦਾ। ਮੇਰੇ ਅੰਦਰ ਇਹ ਲੋਚ ਬਣੇ, ਮੇਰੇ ਤੇ ਕਿਰਪਾ ਕਰ, ਹਰ ਕਿਰਪਾ ਕਰ ਬਨਵਾਲੀ ਕੀ, ਹਰ ਹਰ ਜਪਨ ਜਪ ਲੋਚ ਲੋਚਾਨੀ। ਮੇਰੇ ਅੰਦਰ ਇਹ ਇੱਛਾ ਬਣੇ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਸ ਤਰ੍ਹਾਂ ਹੀ ਦੇ ਦਿਨ ਰਾਤ ਦੇ ਦਿੰਦਾ। ਸਾਧ ਸੰਗਤ ਜੀ ਲਾ ਰੱਖੇਗਾ ਆਪਣੇ ਨੇੜੇ, ਕਿਵੇਂ ਹੀ ਲਾ ਰੱਖੇ, ਜਿੱਥੇ ਵੀ ਚਲੇਗਾ ਤੂੰ ਤੇਰੇ ਨਾਲ ਜਪਾਨ ਵਾਲਾ ਨਾਲ ਚਲੇਗਾ, ਭੁੱਲਣ ਨਹੀਂ ਦਿੰਦਾ ਉਹ। ਐਸਾ ਹੈ ਮੇਰਾ ਮਾਲਕ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਫਿਰ ਕਿਵੇਂ ਹੋਵੇਗਾ? ਸੰਗਤ ਵਿੱਚ ਜਨਮ ਜਨਮ ਕੇ ਲਾਗੇ ਬਿਖ ਬੋਰ ਚਾ, ਲਗ ਸੰਗਤ ਸਾਧ ਸਵਾਰੀ। ਪਹਿਲਾਂ ਵੀ ਬਚਨ ਸਾਂਝਾ ਕੀਤਾ ਆਪਾਂ। ਸੰਗਤ ਤੋਂ ਬਿਨਾ ਨਹੀਂ ਹੈ। ਬਿਨ ਸੰਗਤੀ ਐਸੇ ਰਹੇ ਜੈਸੇ ਪਸ ਢੋਰ, ਪਸ਼ੂ ਵਰਗਾ ਹੈ ਮਨੁੱਖ। ਫਿਰ ਤਾਂ ਸਤਿਗੁਰੂ ਜੀ ਕਹਿੰਦੇ ਪਸ਼ੂ ਵਰਗਾ, ਬਿਨ ਨਾਮ ਤੋਂ ਬਿਨਾ, ਸੰਗਤ ਤੋਂ ਬਿਨਾ ਕੀਤਾ ਕਛੂ ਨਾ ਜਾਣੀ, ਬਿਨ ਨਾਮ ਹੈ ਸਭ ਚੋਰ। ਸਤਿਗੁਰੂ ਜੀ ਨੇ ਬਹੁਤ ਸਖਤ ਬਚਨ ਕਿਹਾ ਹੈ। ਕਿਸੇ ਨੂੰ ਚੋਰ ਕਹਿ ਦੇਣਾ ਕੋਈ ਛੋਟੀ ਮੋਟੀ ਗੱਲ ਨਹੀਂ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਸਾਧਾਂ ਦੀ ਸੰਗਤ ਵਿੱਚ ਸਾਨੂੰ ਮੇਲੋ, ਸਾਧਾਂ ਦੇ ਸੰਗ ਵਿੱਚ ਸਾਨੂੰ ਮੇਲੋ। ਅਸੀਂ ਨਹੀਂ, ਸਾਨੂੰ ਨਹੀਂ ਪਤਾ ਸਾਧ ਕੌਣ ਹੈ।
ਉਹ ਸਾਧ ਆਪ ਹੀ ਆ ਜਾਏਗਾ। ਥੋੜੇ ਸਮੇਂ ਲਈ ਤੁਹਾਡੇ ਲਈ ਸਾਧ ਬਣ ਜਾਏਗਾ ਉਹ, ਆਪ ਚਾਹੇ ਸਾਧ ਨਾ ਵੀ ਹੋਵੇ, ਕੋਈ ਜ਼ਰੂਰੀ ਨਹੀਂ ਹੁੰਦਾ। ਜਪਾਨ ਲਈ ਐਸੀ ਕਲਾ ਵਰਤਾ ਦਿੰਦਾ ਪਰਮੇਸ਼ਰ, ਕਿਰਪਾ ਕਰ ਸਾਨੂੰ ਮੇਲੋ ਸਾਧਾਂ ਤੇ ਹੋਰ ਕੀ ਕਰੀਏ ਅਸੀਂ? ਹਮ ਸਾਧ ਜਨਾ ਪਗ ਰਾਲੀ। ਰਾਲ ਕਹਿੰਦੇ ਨੇ ਧੂੜ ਨੂੰ, ਰਵਾਲ ਤੇ ਰਾਲ। ਅਸੀਂ ਸਾਧਾਂ ਦੇ ਚਰਨਾਂ ਦੀ ਧੂੜ ਹੋ ਕੇ ਰਹੀਏ। ਨਾਨਕ ਬਗੋਇਦ ਦਰ ਤੁਰਾਂ ਤੇਰੇ ਚਾਕਰਾਂ ਪਾ ਖਾਕ, ਪਾ ਖਾਕ, ਪੈਰਾਂ ਦੀ ਖਾਕ, ਪੈਰਾਂ ਦੀ ਧੂੜੀ ਵਿੱਚ ਲੋੜੰਦੜੀ ਸੋਹਾਂ, ਪੈਰਾਂ ਦੀ ਖਾਕ ਬਣਦੇ ਉਹਨਾਂ ਦੀ, ਕਿਉਂਕਿ ਉਹਨਾਂ ਦੇ ਚਰਨਾਂ ਦੇ ਵਿੱਚ ਸਾਰਾ ਸੁੱਖ ਹੁੰਦਾ ਹੈ। ਨਾਨਕ ਦਾਸ ਇਹ ਸੁੱਖ ਮੰਗੈ ਮੋ ਕਉ ਕਰ ਸੰਤਨ ਕੀ ਧੂਰੇ। ਸਭ ਤੋਂ ਵੱਡਾ ਸੁੱਖ ਸਤਿਗੁਰੂ ਜੀ ਨੇ ਗੁਰੂ ਕੇ ਸੰਗਤੀਆਂ ਦੇ ਚਰਨਾਂ ਦੇ ਵਿੱਚ ਦੱਸਿਆ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।